Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 460 ਤੋਂ ਲੈ ਕੇ 461 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ। ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ, ਰਾਵੋ ਸਹੁ ਆਪਨੜਾ ਪ੍ਰਭ ਸੰਗ ਸੁਹੰਤੀ। ਸੰਗੇ ਸੁਹੰਤੀ ਕੰਤ ਸੁਆਮੀ ਦਿਨਸ ਰੈਣੀ ਰਾਵੀਐ। ਸਾਸ ਸਾਸ ਚਿਤਾਰ ਜੀਵਾਂ ਪ੍ਰਭ ਪੇਖ ਹਰ ਗੁਣ ਗਾਵੀਐ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਦੇ ਅੱਗੇ ਇਹੀ ਬੇਨਤੀ ਹੈ ਕਿ ਹੇ ਪਰਮੇਸ਼ਰ ਜੀ, ਤੇਰਾ ਨਾਮ ਲੈਣ ਵੱਲੋਂ ਮੇਰੀ ਆਲਸ ਖਤਮ ਹੋ ਜਾਵੇ। ਮੈਂ ਹਮੇਸ਼ਾ ਹੀ ਬੜੇ ਉੱਦਮ ਦੇ ਨਾਲ ਤੁਹਾਡਾ ਨਾਂ ਜਪਦਾ ਰਹਾਂ। ਕਹਿੰਦੇ ਜਿਵੇਂ ਜਿਵੇਂ ਜੀਵ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਸਿਮਰਦਾ ਹੈ, ਉਸ ਤਰ੍ਹਾਂ ਹੀ ਕਹਿੰਦੇ ਫਿਰ ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੀਤ ਵੱਧਦੀ ਜਾਂਦੀ ਹੈ ਤੇ ਜੀਵ ਦਾ ਆਤਮਿਕ ਜੀਵਨ ਸੋਹਣਾ ਬਣਦਾ ਜਾਂਦਾ ਹੈ। ਜਿਵੇਂ ਜਿਵੇਂ ਕਹਿੰਦੇ ਦਿਨ ਰਾਤ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਤਾਂ ਜੀਵ ਦਾ ਆਤਮਿਕ ਜੀਵਨ ਸੋਹਣਾ ਬਣਦਾ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡਾ ਨਾਮ ਸਿਮਰਦਿਆਂ ਸਿਮਰਦਿਆਂ ਮੈਨੂੰ ਆਤਮਿਕ ਜੀਵਨ ਮਿਲਦਾ ਹੈ। ਕਹਿੰਦੇ ਤੁਹਾਡੇ ਗੁਣ ਗਾ ਕੇ ਹੀ ਤੁਹਾਡੇ ਦਰਸ਼ਨ ਹੁੰਦੇ ਨੇ। ਪ੍ਰਭ ਪੇਖ ਹਰ ਗੁਣ ਗਾਵੀਐ। ਬਿਰਹਾ ਲਜਾਇਆ ਦਰਸ ਪਾਇਆ ਅਮਿਓ ਦ੍ਰਿਸ਼ਟ ਸਿਚੰਤੀ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ ਮਿਲੇ ਜਿਸ ਖੋਜੰਤੀ। ਕਹਿੰਦੇ ਜਦੋਂ ਪਰਮੇਸ਼ਰ ਨੇ ਆਪਣੀ ਮਿਹਰ ਦੀ ਨਜ਼ਰ ਦੇ ਨਾਲ ਆਪਣੇ ਆਤਮਿਕ ਜਲ ਦੇ ਨਾਲ ਮੇਰੇ ਅੰਦਰ ਸਿੰਚਾਈ ਕੀਤੀ, ਕਹਿੰਦੇ ਫਿਰ ਮੈਂ ਪਰਮੇਸ਼ਰ ਦਾ ਦਰਸ਼ਨ ਪਾ ਲਿਆ ਤੇ ਮੇਰਾ ਜਿਹੜਾ ਵਿਛੋੜਾ ਸੀ ਪਰਮੇਸ਼ਰ ਨਾਲੋਂ ਉਹ ਖਤਮ ਹੋ ਗਿਆ। ਫਿਰ ਨਾਨਕ ਜੀ ਬੇਨਤੀ ਕਰਦੇ ਨੇ ਕਿ ਇਸ ਤਰ੍ਹਾਂ ਜੀਵ ਨੇ ਉਸ ਪਰਮੇਸ਼ਰ ਨੂੰ ਪਾ ਲਿਆ ਜਿਸ ਪਰਮੇਸ਼ਰ ਦੀ ਭਾਲ ਵਿੱਚ ਜੀਵ ਸੀ, ਤੇ ਇਸ ਤਰ੍ਹਾਂ ਜੀਵ ਦੀ ਪਰਮੇਸ਼ਰ ਨੂੰ ਪਾਉਣ ਦੀ ਇੱਛਾ ਪੂਰੀ ਹੋ ਗਈ। ਨਸ ਵੰਜੋ ਕਿਲਵਿਖ ਕਰਤਾ ਘਰ ਆਇਆ, ਦੂਤੋ ਦਹਿਨ ਪਿਆ ਗੋਵਿੰਦ ਪ੍ਰਗਟਾਇਆ।
ਕਹਿੰਦੇ ਜਿਸ ਜੀਵ ਦੇ ਹਿਰਦੇ ਘਰ ਵਿੱਚ ਫਿਰ ਪਰਮੇਸ਼ਰ ਪ੍ਰਗਟ ਹੋ ਗਿਆ, ਉਹਦੇ ਫਿਰ ਕਹਿੰਦੇ ਸਾਰੇ ਪਾਪ ਅੰਦਰੋਂ ਖਤਮ ਹੋ ਜਾਂਦੇ ਨੇ। ਸਾਰੇ ਕਹਿੰਦੇ ਜਿਹੜੇ ਵਿਕਾਰ ਨੇ ਉਹ ਸੜ ਜਾਂਦੇ ਨੇ ਜਦੋਂ ਪਰਮੇਸ਼ਰ ਅੰਦਰ ਪ੍ਰਤੱਖ ਅਨੁਭਵ ਹੋ ਗਿਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ। ਆਚਰਜ ਡੀਠਾ ਅਮਿਓ ਵੂਠਾ, ਗੁਰ ਪ੍ਰਸਾਦੀ ਜਾਣਿਆ। ਜਦੋਂ ਕਹਿੰਦੇ ਸਾਧ ਸੰਗਤ ਦੇ ਵਿੱਚ ਇਕੱਠੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਗੁਰੂ ਦੀ ਸੰਗਤ ਦੇ ਵਿੱਚ, ਫਿਰ ਕਹਿੰਦੇ ਪਰਮੇਸ਼ਰ ਅੰਦਰ ਪ੍ਰਗਟ ਹੁੰਦਾ। ਜਿਸ ਜੀਵ ਨੇ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲਈ, ਉਹਨੇ ਕਹਿੰਦੇ ਆਪਣੇ ਅੰਦਰ ਪਰਮੇਸ਼ਰ ਨੂੰ ਵਸਦੇ ਨੂੰ ਅਨੁਭਵ ਕਰ ਲਿਆ ਤੇ ਉਹਦੇ ਅੰਦਰ ਇੱਕ ਅਚਰਜਮਈ ਉਹਨੇ ਰੰਗ ਮਾਣਿਆ, ਕਿਉਂਕਿ ਪਰਮੇਸ਼ਰ ਅਚਰਜਮਈ ਹੈ, ਉਹਦੇ ਕੌਤਕ ਅਚਰਜਮਈ ਨੇ। ਪਰ ਜਿਸ ਜੀਵ ਨੂੰ ਉਹਦੀ ਅਨੁਭਵਤਾ ਹੁੰਦੀ ਆ, ਉਹਨੂੰ ਆਪਣੇ ਅੰਦਰੋਂ ਇਸ ਅਚਰਜਮਈ ਜਿਹੜਾ ਰੰਗ ਆ ਉਹਦਾ ਆਨੰਦ ਮਿਲਦਾ। ਮਨ ਸਾਂਤ ਆਈ ਵਜੀ ਵਧਾਈ, ਨਹਿ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ, ਪ੍ਰਭੂ ਆਪ ਬਣਾਇਆ। ਜਿਸ ਜੀਵ ਨੇ ਕਹਿੰਦੇ ਪਰਮੇਸ਼ਰ ਨੂੰ ਅੰਦਰ ਅਨੁਭਵ ਕਰ ਲਿਆ, ਉਹਦੇ ਅੰਦਰੋਂ ਮਨ ਨੂੰ ਬੜੀ ਸ਼ਾਂਤੀ ਆ ਜਾਂਦੀ ਆ। ਉਹ ਬਹੁਤ ਚੜ੍ਹਦੀ ਕਲਾ ਵਿੱਚ ਰਹਿੰਦਾ, ਕਿਉਂਕਿ ਉਸ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੋ ਗਈ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਨਾਨਕ ਜੀ ਬੇਨਤੀ ਕਰਦੇ ਨੇ ਕਿ ਵੀ ਜਿਸ ਜੀਵ ਦੇ ਨਾਲ ਪਰਮੇਸ਼ਰ ਨੇ ਆਪਣਾ ਮਿਲਾਪ ਕਰ ਲਿਆ, ਉਸ ਜੀਵ ਦੇ ਅੰਦਰ ਸੁੱਖ ਆਣ ਜਾਂਦਾ ਤੇ ਸਹਿਜਤਾ ਆ ਜਾਂਦੀ ਆ। ਉਹ ਜੀਵਨ ਉਹ ਵਿੱਚ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਉਹ ਜੀਵ। ਨਰਕ ਨ ਡੀਠੜਿਆ ਸਿਮਰਤ ਨਾਰਾਇਣ, ਜੈ ਜੈ ਧਰਮ ਕਰੇ ਦੂਤ ਪਏ ਪਲਾਇਣ। ਜਿਹੜੇ ਜੀਵ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਨੂੰ ਨਰਕ ਨਹੀਂ ਦੇਖਣੇ ਪੈਂਦੇ। ਧਰਮ ਰਾਜ ਕਹਿੰਦੇ ਆਪ ਉਸ ਜੀਵ ਦੀ ਜੈ ਜੈਕਾਰ ਕਰਦਾ ਤੇ ਜਿਹੜੇ ਜਮ ਨੇ ਉਹ ਤਾਂ ਦੂਰੋਂ ਹੀ ਭੱਜ ਜਾਂਦੇ ਨੇ ਉਸ ਜੀਵ ਕੋਲੋਂ। ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ। ਕਰ ਅਨੁਗ੍ਰਹਿ ਰਾਖ ਲੀਨੇ, ਮੋਹ ਮਮਤਾ ਸਭ ਤਜੇ। ਫਿਰ ਪਰਮੇਸ਼ਰ ਦਾ ਨਾਮ ਜਪਣ ਵਾਲਿਆਂ ਵਿੱਚ ਜਿਹੜਾ ਅਸਲ ਵਿੱਚ ਧਰਮ ਆ ਉਹ ਆ ਜਾਂਦਾ, ਧੀਰਜ ਆ ਜਾਂਦਾ, ਆਤਮਿਕ ਅਡੋਲਤਾ ਆ ਜਾਂਦੀ ਆ, ਸੁੱਖ ਸਹਿਜ ਆ ਜਾਂਦਾ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਗੁਰੂ ਦੀ ਸੰਗਤ ਦੇ ਵਿੱਚ। ਫਿਰ ਪਰਮੇਸ਼ਰ ਆਪ ਕਿਰਪਾ ਕਰਕੇ ਉਹਨਾਂ ਦੇ ਮੋਹ ਹੋਰ ਵਿਕਾਰ ਸਾਰੇ ਖਤਮ ਕਰ ਦਿੰਦਾ ਅੰਦਰੋਂ ਉਹਨਾਂ ਦੇ।
ਗਹਿ ਕੰਠ ਲਾਏ ਗੁਰ ਮਿਲਾਏ ਗੋਵਿੰਦ ਜਪਤ ਅਘਾਇਣ। ਬਿਨਵੰਤ ਨਾਨਕ ਸਿਮਰ ਸੁਆਮੀ ਸਗਲ ਆਸ ਪੁਜਾਇਣ। ਫਿਰ ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ ਉਹ ਤ੍ਰਿਪਤ ਹੋ ਜਾਂਦੇ ਨੇ। ਪਰਮੇਸ਼ਰ ਨੇ ਆਪ ਆਪਣੇ ਗਲ ਲਾ ਕੇ ਗੁਰੂ ਦੇ ਨਾਲ ਉਹਨਾਂ ਦਾ ਮਿਲਾਪ ਕਰਾਇਆ ਹੁੰਦਾ ਜੀਵ ਦਾ। ਫਿਰ ਨਾਨਕ ਜੀ ਬੇਨਤੀ ਕਰਦੇ ਨੇ, ਜਿਹੜੇ ਜੀਵ ਪਰਮੇਸ਼ਰ ਨੂੰ ਸਿਮਰਦੇ ਨੇ, ਉਹਨੂੰ ਚੇਤੇ 'ਚ ਵਸਾਉਂਦੇ ਨੇ, ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਨਿੱਧ ਸਿੱਧ ਚਰਨ ਗਹੇ ਤਾ ਕੇਹਾ ਕਾੜਾ, ਸਭ ਕਿਛ ਵਸ ਜਿਸੈ ਸੋ ਪ੍ਰਭੂ ਅਸਾੜਾ। ਜਿਸ ਜੀਵ ਨੇ ਪਰਮੇਸ਼ਰ ਦੇ ਚਰਨਾਂ ਦਾ ਆਸਰਾ ਲਿਆ, ਉਹਨੂੰ ਸਾਰੀਆਂ ਨਿੱਧੀਆਂ ਸਿੱਧੀਆਂ ਸਭ ਕੁਛ ਉਹਨੂੰ ਮਿਲ ਜਾਂਦਾ। ਫਿਰ ਉਹਨੂੰ ਕਿਸ ਚੀਜ਼ ਦੀ ਚਿੰਤਾ ਹੋ ਸਕਦੀ ਆ? ਜਿਸ ਨੂੰ ਪਰਮਾਤਮਾ, ਜਿਹਦਾ ਪਰਮਾਤਮਾ ਬਣ ਗਿਆ, ਉਹ ਪਰਮਾਤਮਾ ਜਿਹਦੇ ਵੱਸ ਵਿੱਚ ਹਰ ਇੱਕ ਚੀਜ਼ ਆ, ਫਿਰ ਉਹਨੂੰ ਕਿਸ ਚੀਜ਼ ਦਾ ਘਾਟਾ ਰਹਿ ਜਾਂਦਾ? ਗਹਿ ਭੁਜਾ ਲੀਨੇ ਨਾਮ ਦੀਨੇ ਕਰ ਧਾਰ ਮਸਤਕ ਰਾਖਿਆ। ਸੰਸਾਰ ਸਾਗਰ ਨਹਿ ਵਿਆਪੈ ਅਮਿਓ ਹਰ ਰਸ ਚਾਖਿਆ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਨੇ ਆਪਣਾ ਨਾਮ ਦਾ ਦਾਨ ਦਿੱਤਾ, ਆਪ ਉਹਦੀ ਬਾਂਹ ਫੜ ਕੇ ਉਹਨੂੰ ਆਸਰਾ ਦਿੱਤਾ, ਉਹਦੇ ਸਿਰ ਤੇ ਮਿਹਰ ਭਰਿਆ ਹੱਥ ਆਪ ਰੱਖਿਆ, ਉਸ ਜੀਵ ਨੂੰ ਕਹਿੰਦੇ ਸੰਸਾਰ ਸਾਗਰ ਦੇ ਵਿਕਾਰ, ਮਾਇਆ, ਹੋਰ ਕੁਛ ਜਿਹੜੇ ਪਦਾਰਥਾਂ ਦਾ ਮੋਹ ਆ, ਕੁਛ ਵੀ ਉਹਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉਹਨੂੰ ਮਤਲਬ ਖਲਾਸੀ ਹੋ ਜਾਂਦੀ ਆ। ਉਹਨੂੰ ਕੋਈ ਵਿਕਾਰ ਨਹੀਂ ਪਾਉਂਦਾ, ਕੋਈ ਮਾਇਆ ਨਹੀਂ ਪਾਉਂਦੀ, ਕੋਈ ਉਹਨੂੰ ਸੰਸਾਰ ਦੇ ਜਿਹੜੇ ਹੈਗੇ ਨੇ ਮਾੜੇ ਕਰਮ ਉਹ ਨਹੀਂ ਪਾਉਂਦੇ ਹੈਗੇ। ਉਹਨੇ ਪਰਮੇਸ਼ਰ ਦੇ ਨਾਮ ਦਾ ਰਸ ਚੱਖ ਲਿਆ ਹੁੰਦਾ। Waheguru Ji, Waheguru Ji. ਸਾਧ ਸੰਗੇ ਨਾਮ ਰੰਗੇ ਰਣ ਜੀਤ ਵੱਡਾ ਅਖਾੜਾ। ਬਿਨਵੰਤ ਨਾਨਕ ਸਰਣ ਸੁਆਮੀ ਬਹੁੜ ਜਮ ਨਾ ਉਪਾੜਾ। ਕਹਿੰਦੇ ਜਿਹੜੇ ਜੀਵ ਨੇ ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆ, ਉਹਨੇ ਜਿਹੜਾ ਇਹ ਜੀਵਨ ਦਾ ਵੱਡਾ ਅਖਾੜਾ ਜੋ ਜਿੱਤਿਆ ਨਹੀਂ ਜਾ ਸਕਦਾ ਵਿਕਾਰਾਂ ਵੱਲੋਂ, ਉਹਨੇ ਜਿੱਤ ਲਿਆ ਪਰਮੇਸ਼ਰ ਦੇ ਨਾਮ ਦੇ ਸਦਕਾ। ਫਿਰ ਨਾਨਕ ਜੀ ਬੇਨਤੀ ਕਰਦੇ ਨੇ, ਜਿਹੜਾ ਜੀਵ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਟਿਕਿਆ ਰਹਿੰਦਾ, ਉਹਦੇ ਪੈਰ ਫਿਰ ਵਿਕਾਰਾਂ ਵੱਲੋਂ ਜਮ ਉਖਾੜ ਨਹੀਂ ਸਕਦਾ।
ਆਸਾ ਮਹੱਲਾ ਪੰਜਵਾਂ। ਦਿਨ ਰਾਤ ਕਮਾਈਅੜੋ ਸੋ ਆਇਓ ਮਾਥੈ, ਜਿਸ ਪਾਸ ਲੁਕਾਇਦੜੋ ਸੋ ਵੇਖੀ ਸਾਥੈ। ਸੰਗ ਦੇਖੈ ਕਰਨਹਾਰਾ ਕਾਏ ਪਾਪ ਕਮਾਈਐ, ਸੋ ਕਿਰਤ ਕੀਜੈ ਨਾਮ ਲੀਜੈ ਨਰਕ ਮੂਲ ਨਾ ਜਾਈਐ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜੀਵ ਜੋ ਵੀ ਕੰਮ ਕਰਦਾ ਦਿਨ ਰਾਤ, ਸਾਰੇ ਉਹਨਾਂ ਦੇ ਸੰਸਕਾਰ ਉਘੜ ਕੇ ਉਹਦੇ ਮਨ ਤੇ ਆਉਂਦੇ ਨੇ। ਕਹਿੰਦੇ ਜੀਵ ਕਈ ਦਫਾ ਕੰਮ ਇਸ ਤਰ੍ਹਾਂ ਦੇ ਕਰਦਾ, ਮਾੜੇ ਹੁੰਦੇ ਨੇ, ਲੁਕੋ ਕੇ ਕਰਦਾ। ਕਹਿੰਦੇ ਲੁਕਾਉਂਦਾ ਕਿਹਦੇ ਤੋਂ ਆ? ਪਰਮੇਸ਼ਰ ਤਾਂ ਆਪ ਅੰਦਰ ਬੈਠਾ ਸਭ ਕੁਛ ਦੇਖ ਰਿਹਾ, ਫਿਰ ਲੁਕੋ ਕਿਤੋਂ ਰਿਹਾ? ਹਿਸਾਬ ਕਿਤਾਬ ਵੀ ਪਰਮੇਸ਼ਰ ਨੂੰ ਹੀ ਦੇਣਾ ਜਾ ਕੇ। ਕਹਿੰਦੇ ਉਹ ਪਰਮੇਸ਼ਰ ਵੀ ਜਿਹਤੋਂ ਲੁਕੋ ਕੇ ਪਾਪ ਕਮਾਉਂਦੇ ਆ, ਉਹ ਤਾਂ ਹਰ ਵਕਤ ਅੰਗ ਸੰਗ ਦੇਖ ਰਿਹਾ। ਫਿਰ ਕਹਿੰਦੇ ਕੀ ਬਣਦਾ ਸਾਡੇ ਲਈ ਫੱਬਦਾ? ਅਸੀਂ ਚੰਗੇ ਕੰਮ ਕਰੀਏ, ਪਰਮੇਸ਼ਰ ਦਾ ਨਾਮ ਲਈਏ, ਪਰਮੇਸ਼ਰ ਦਾ ਨਾਮ ਲਵਾਂਗੇ, ਚੰਗੇ ਕੰਮ ਕਰਾਂਗੇ, ਫਿਰ ਨਰਕ ਵਿੱਚ ਬਿਲਕੁਲ ਵੀ ਨਹੀਂ ਪੈਣਾ ਪੈਂਦਾ। ਆਠ ਪਹਿਰ ਹਰ ਨਾਮ ਸਿਮਰੋ, ਚੱਲੈ ਤੇਰੈ ਸਾਥੇ। ਭਜ ਸਾਧ ਸੰਗਤ ਸਦਾ ਨਾਨਕ, ਮਿਟੇ ਦੋਖ ਕਮਾਤੇ। ਕਹਿੰਦੇ ਹੇ ਭਾਈ, ਉਸ ਪਰਮੇਸ਼ਰ ਦਾ ਨਾਮ ਅੱਠੇ ਪਹਿਰ ਜਪੋ, ਜਿਹੜਾ ਸਾਡਾ ਸਦਾ ਦਾ ਸਹਾਈ ਆ। ਕਹਿੰਦੇ ਸਾਧ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਉਸ ਪਰਮੇਸ਼ਰ ਦਾ ਨਾਮ ਜਪੀਏ ਤਾਂ ਜਿਹੜੇ ਕੀਤੇ ਹੋਏ ਪਾਪ ਨੇ ਉਹ ਵੀ ਖਤਮ ਹੋ ਜਾਂਦੇ ਨੇ। ਵਲਵੰਚ ਕਰ ਉਦਰ ਭਰੈ ਮੂਰਖ ਗਾਵਾਰਾ, ਸਭ ਕਿਛ ਦੇ ਰਿਹਾ ਹਰ ਦੇਵਨ ਹਾਰਾ। ਕਹਿੰਦੇ ਭਾਈ ਵਲ ਛਲ ਕਰਕੇ ਕਿਉਂ ਆਪਣਾ ਢਿੱਡ ਭਰਨ ਦੇ ਲਈ ਕਹਿੰਦੇ ਕੰਮ ਕਰ ਰਹੇ ਹੋ? ਉਹ ਪਰਮੇਸ਼ਰ ਸਭ ਨੂੰ ਦੇਣ ਵਾਲਾ ਤੈਨੂੰ ਵੀ ਦੇ ਰਿਹਾ। ਕੋਈ ਵਲ ਛਲ ਕਿਸੇ ਨਾਲ ਨਾ ਕਰੋ। ਦਾਤਾਰ ਸਦਾ ਦਿਆਲ ਸੁਆਮੀ, ਕਾਏ ਮਨੋ ਵਿਸਾਰੀਐ। ਮਿਲ ਸਾਧ ਸੰਗੇ ਭਜ ਨਿਸੰਗੇ, ਕੁਲ ਸਮੂਹਾ ਤਾਰੀਐ। ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਤੇ ਸਦਾ ਹੀ ਦਿਆਲ ਆ, ਜੋ ਸਾਨੂੰ ਦੇਣ ਵਾਲਾ ਦਾਤਾ, ਕਿਉਂ ਅਸੀਂ ਉਹਨੂੰ ਮਨ ਤੋਂ ਭੁਲਾਉਂਦੇ ਆ? ਸਾਧ ਦੀ ਸੰਗਤ ਦੇ ਵਿੱਚ ਜੁੜ ਕੇ ਬਿਨਾਂ ਕਿਸੇ ਸੰਗ ਸ਼ਰਮ ਤੋਂ ਉਸ ਪਰਮੇਸ਼ਰ ਦਾ ਨਾਮ ਜਪੋ, ਆਪ ਤੇ ਤਰੋਗੇ ਤੇ ਕੁੱਲਾਂ ਵੀ ਤਰ ਜਾਣਗੀਆਂ।
ਸਿੱਧ ਸਾਧਕ ਦੇਵ ਮੁਨ ਜਨ ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਐ ਪ੍ਰਭ ਏਕ ਕਰਨੈ ਹਾਰਾ। ਕਹਿੰਦੇ ਸਾਰੇ ਸਿੱਧ ਜਨ, ਉਹ ਜਿਨ੍ਹਾਂ ਨੇ ਸਿੱਧੀ ਪਾ ਲਈ ਆ ਜਾਂ ਜੋ ਸਿੱਧੀ ਪਾਉਣ ਲਈ ਸਾਧਨਾ ਕਰ ਰਹੇ ਨੇ, ਹੋਰ ਦੇਵਤੇ, ਹੋਰ ਸੇਵਕ, ਭਗਤ, ਸਾਰਿਆਂ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਕਹਿੰਦੇ ਨਾਨਕ ਜੀ ਬੇਨਤੀ ਕਰਦੇ ਨੇ, ਕਹਿੰਦੇ ਸਦਾ ਹੀ ਉਸ ਪਰਮੇਸ਼ਰ ਦਾ ਨਾਮ ਜਪੀਏ ਜੋ ਸਭ ਕੁਝ ਕਰਨ ਕਰਾਵਨਹਾਰ ਹੈ। ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ, ਕੂੜ ਕਪਟ ਕਮਾਵਦੜੇ ਜਨਮੈ ਸੰਸਾਰਾ। ਸੰਸਾਰ ਸਾਗਰ ਤਿਨੀ ਤਰਿਆ ਜਿਨੀ ਏਕ ਧਿਆਇਆ। ਤਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਣਾਈ ਆਇਆ। ਕਹਿੰਦੇ ਭਾਈ ਕਿਸੇ ਨਾਲ ਵੀ ਕੋਈ ਮਾੜਾ ਵਰਤਾਅ ਨਾ ਕਰੋ, ਹਿਰਦੇ 'ਚ ਖੋਟ ਨਾ ਰੱਖੋ, ਉਹ ਪਰਮੇਸ਼ਰ ਸਭ ਨੂੰ ਪਰਖਣ ਵਾਲਾ ਹੈ, ਉਹਦੀ ਪਰਖ ਕਦੇ ਗਲਤ ਨਹੀਂ ਹੋ ਸਕਦੀ। ਕਹਿੰਦੇ ਜਿਹੜੇ ਜੀਵ ਕੂੜ ਕਪਟ ਕਮਾਉਂਦੇ ਨੇ ਉਹਨਾਂ ਦਾ ਫਿਰ ਜਨਮ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ, ਪਰ ਜਿਨ੍ਹਾਂ ਨੇ ਉਸ ਪਰਮੇਸ਼ਰ ਦਾ ਨਾਮ ਧਿਆਇਆ ਹੈ ਉਹ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਜਾਂਦੇ ਨੇ, ਫਿਰ ਉਹਨਾਂ ਨੂੰ ਮੁੜ ਕੇ ਜਨਮ ਨਹੀਂ ਲੈਣਾ ਪੈਂਦਾ। ਕਹਿੰਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਜੀਵ ਦੇ ਕਾਮ, ਕ੍ਰੋਧ, ਨਿੰਦਾ ਸਭ ਖਤਮ ਹੋ ਜਾਂਦੇ ਨੇ। ਕਹਿੰਦੇ ਭਲੇ ਲੋਕਾਂ ਦੀ ਜਿਨ੍ਹਾਂ ਦੀ ਨਿੰਦਾ ਨਹੀਂ ਕਰਨੀ ਬਣਦੀ, ਕਦੇ ਉਹਨਾਂ ਦੀ ਨਿੰਦਾ ਨਾ ਕਰੋ। ਕਹਿੰਦੇ ਜਲ ਥਲ ਮਹੀਅਲ ਰਵਿਆ ਸੁਆਮੀ ਊਚ ਅਗੰਮ ਅਪਾਰਾ। ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ। ਕਹਿੰਦੇ ਉਹ ਪਰਮੇਸ਼ਰ ਜੋ ਧਰਤੀ ਵਿੱਚ, ਜਲ ਵਿੱਚ, ਆਕਾਸ਼ ਵਿੱਚ, ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਉਹ ਸਭ ਤੋਂ ਉੱਚਾ ਹੈ। ਕਹਿੰਦੇ ਅਪਰੰਪਰ ਹੈ, ਅਸੀਂ ਉਹਦਾ ਪਾਰ ਨਹੀਂ ਪਾ ਸਕਦੇ, ਉਹ ਸਾਡੀ ਪਹੁੰਚ ਤੋਂ ਪਰੇ ਹੈ। ਨਾਨਕ ਜੀ ਬੇਨਤੀ ਕਰਦੇ ਨੇ ਕਿ ਉਸ ਪਰਮੇਸ਼ਰ ਦੀ ਚਰਨਾਂ ਕਮਲਾਂ ਦੀ ਅਸੀਂ ਆਸਰਾ ਲਈਏ, ਉਸ ਪਰਮੇਸ਼ਰ ਦਾ ਨਾਮ ਜਪੀਏ ਜੋ ਸਭ ਤੋਂ ਉੱਚਾ ਹੈ। ਪੇਖ ਹਰ ਚੰਦੌਰੜੀ ਅਸਥਰ ਕਿਛ ਨਾਹੀ, ਮਾਇਆ ਰੰਗ ਜੇਤੇ ਸੇ ਸੰਗ ਨ ਜਾਹੀ। ਹਰ ਸੰਗ ਸਾਥੀ ਸਦਾ ਤੇਰੈ ਦਿਨਸ ਰੈਣ ਸਮਾਲੀਐ। ਹਰ ਏਕ ਵਿਨ ਕਛ ਅਵਰ ਨਾਹੀ ਪਾਉ ਦੁਤੀਆ ਜਾਲੀਐ।
ਕਹਿੰਦੇ ਜਿਸ ਤਰ੍ਹਾਂ ਮਾਇਆ ਦੇ ਸਾਰੇ ਰੰਗ ਨੇ, ਪਦਾਰਥ ਨੇ, ਹੋਰ ਭੋਗ ਨੇ ਦੁਨੀਆਂ ਦੇ, ਸਾਡੇ ਨਾਲ ਜਾਣ ਵਾਲੇ ਨਹੀਂ ਹੈਗੇ ਕਹਿੰਦੇ। ਫਿਰ ਕਹਿੰਦੇ ਇਹ ਤੇ ਇਸ ਤਰ੍ਹਾਂ ਜਿਵੇਂ ਕਹਿੰਦੇ ਆਕਾਸ਼ ਵਿੱਚ ਗੰਧਰਵ ਨਗਰੀ ਹੁੰਦੀ ਆ, ਉਹ ਕਹਿੰਦੇ ਜਿਵੇਂ ਧੂੰਏਂ ਦਾ ਪਹਾੜ ਹੁੰਦਾ ਜੋ ਸਥਿਰ ਨਹੀਂ ਹੈ, ਇਸ ਤਰ੍ਹਾਂ ਹੀ ਸੰਸਾਰ ਦੇ ਸਾਰੇ ਰੰਗ ਨੇ। ਕਹਿੰਦੇ ਪਰਮੇਸ਼ਰ ਦਾ ਨਾਮ ਤੇਰਾ ਸਦਾ ਦਾ ਸਾਥੀ ਆ, ਦਿਨ ਰਾਤ ਪਰਮੇਸ਼ਰ ਦਾ ਨਾਮ ਜਾਪ ਕਰ, ਪਰਮੇਸ਼ਰ ਨੂੰ ਆਪਣੇ ਚੇਤੇ ਵਿੱਚ ਵਸਾ, ਆਪਣੇ ਹਿਰਦੇ ਵਿੱਚ ਵਸਾ। ਉਸ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਸਭ ਕੁਛ ਜਿਹੜਾ ਦੂਜਾ ਪ੍ਰੇਮ ਆ ਸਭ ਨੂੰ ਖਤਮ ਕਰ ਦੇ, ਇੱਕ ਉਸ ਪਰਮੇਸ਼ਰ ਦੇ ਨਾਮ ਨਾਲ ਪਿਆਰ ਪਾ। ਮੀਤ ਜੋਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ, ਬਿਨਵੰਤ ਨਾਨਕ ਵਡ ਭਾਗ ਪਾਈਐ ਸੂਖ ਸਹਿਜ ਸਮਾਹੀ। ਮੀਤ ਜੋਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ, ਬਿਨਵੰਤ ਨਾਨਕ ਵਡ ਭਾਗ ਪਾਈਐ ਸੂਖ ਸਹਿਜ ਸਮਾਹੀ। ਕਹਿੰਦੇ ਇੱਕ ਉਸ ਪਰਮੇਸ਼ਰ ਨੂੰ ਹੀ ਆਪਣਾ ਮਿੱਤਰ, ਜੋਬਨ, ਮਾਲ, ਧਨ ਸਭ ਕੁਛ ਉਸ ਪਰਮੇਸ਼ਰ ਨੂੰ ਸਮਝ। ਕਹਿੰਦੇ ਨਾਨਕ ਜੀ ਬੇਨਤੀ ਕਰਦੇ ਨੇ, ਕਹਿੰਦੇ ਵੱਡੇ ਭਾਗਾਂ ਦੇ ਨਾਲ ਉਸ ਪਰਮੇਸ਼ਰ ਨੂੰ ਪਾ ਸਕੀਦਾ। ਜਦੋਂ ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਨੂੰ ਪਾ ਲਿਆ, ਉਹ ਹਮੇਸ਼ਾ ਫਿਰ ਸੁੱਖ ਵਿੱਚ ਰਹਿੰਦਾ, ਆਤਮਿਕ ਅਡੋਲਤਾ ਵਿੱਚ ਰਹਿੰਦਾ, ਪਰਮੇਸ਼ਰ ਦੇ ਚਰਨਾਂ ਵਿੱਚ ਉਹਦੀ ਲਿਵ ਹਮੇਸ਼ਾ ਲੱਗੀ ਰਹਿੰਦੀ ਆ। ਉਹਨੂੰ ਫਿਰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਜੋ ਪਰਮੇਸ਼ਰ ਦੇ ਨਾਲ ਮਿਲ ਗਿਆ, ਜੋ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲੀਨ ਹੋ ਗਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।